ਤੁਸੀਂ ਦੇਖਿਆ ਹੋਣਾ ਵੀ ਆਨੰਦਪੁਰ ਸਾਹਿਬ ਦਾ ਜਦੋਂ ਮਹਾਰਾਜ ਨੇ ਕਿਲਾ ਛੱਡਿਆ, ਬਾਬਾ ਦੀਪ ਸਿੰਘ ਕਿਤੇ ਨਹੀਂ ਆਏ, ਨਾ ਸਰਸੇ ਦੇ ਕੰਢੇ ਦਿਖੇ, ਨਾ ਗੜੀ ਚਮਕੌਰ 'ਚ ਬਾਬਾ ਜੀ ਦਾ ਜ਼ਿਕਰ ਹੈ, ਨਾ ਸਰਹੰਦ ਦੀਆਂ ਨੀਹਾਂ ਵੱਲ ਕਿਤੇ ਜ਼ਿਕਰ ਹੈ। ਇੰਨਾ ਚਿਰ ਐਡੀ ਬੜੀ ਵਿਪਤਾ ਮਹਾਰਾਜ ਦੇ ਪਰਿਵਾਰ ਤੇ ਪਈ ਹੋਵੇ ਤੇ ਬਾਬਾ ਦੀਪ ਸਿੰਘ ਮਹਾਰਾਜ ਦੇ ਸਭ ਤੋਂ ਨੇੜੇ, ਤੇ ਉਹਦੇ ਵਿੱਚ ਬਾਬਾ ਜੀ ਨਹੀਂ ਹੈ। ਕਿੱਥੇ ਸੀ ਮਹਾਰਾਜ ਉਸ ਵਕਤ ਜਦੋਂ ਆਨੰਦਪੁਰ ਨੂੰ ਘੇਰਾ ਪਿਆ? ਬਾਬਾ ਜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬੜੀ ਦੂਰ ਅੰਦੇਸ਼ੀ ਸੀ ਵੀ ਯੁੱਧ ਹੋਣਾ, ਵੀ ਜਿਹੜੇ ਵਿਦਵਾਨ ਨੇ ਉਹਨਾਂ ਦੀ ਬੜੀ ਜ਼ਰੂਰਤ ਹੈ। ਜਿਹੜਾ ਸਾਡਾ ਦਿਮਾਗ ਹੈ ਨਾ, ਮਹਾਰਾਜ ਨੇ ਬੜੀ ਸਖਤ ਜਗ੍ਹਾ ਇਹਨੂੰ ਟਿਕਾਇਆ ਹੋਇਆ। ਸਾਡੇ ਸਿਰ ਦੀ ਜਿਹੜੀ ਹੱਡੀ ਹੈ ਨਾ, ਉੱਥੇ ਟਿਕਾਇਆ ਹੋਇਆ ਦਿਮਾਗ ਨੂੰ। ਕਿਉਂ ਵੀ ਬਾਕੀ ਤਾਂ ਸਾਡੇ ਆਹਮਣੇ ਸਾਹਮਣੇ ਸਾਰੇ ਬੜੇ ਨਾਜ਼ੁਕ ਹੈ ਸਾਡੇ ਸਰੀਰ ਆ, ਕੂਹਣੀ ਇੱਥੇ ਨਹੀਂ ਟੁੱਟ ਸਕਦੀ ਜਦੋਂ ਡੰਡਾ ਮਾਰੋ, ਪਰ ਦਿਮਾਗ ਜਿਹੜਾ ਸਾਡਾ, ਜਿਹਦੇ ਨਾਲ ਸਾਰਾ ਕੁਝ ਚੱਲਦਾ, ਇਹ ਖੋਪਰੀ ਦੇ ਗੱਭੇ ਰੱਖਿਆ ਹੋਇਆ, ਇਹਨੂੰ ਬਚਾਇਆ ਹੋਇਆ ਬੜਾ। ਇਹਨੂੰ ਇਹਨੂੰ ਬੜੀ ਜਿਹੜੀ ਸੁਨਿਆਰੇ ਦੀ ਦੁਕਾਨ 'ਚ ਚੱਲ ਜਾਓ ਤੁਸੀਂ, ਸੋਨਾ ਬੜਾ ਸੰਭਾਲ ਕੇ ਰੱਖਿਆ ਜਾਂਦਾ, ਕਿੰਨੇ ਜਿੰਦਿਆਂ 'ਚ ਰੱਖਣਾ ਪੈਂਦਾ ਨਾ। ਆ ਜਾ ਕਿਤੇ ਕਰਿਆਨੇ ਵਾਲੇ 'ਚ ਚੱਲ ਜਾਓ, ਬੜੇਵਿਆਂ ਦੀ ਬੋਰੀ ਮੋਹਰੇ ਖੋਲੀ ਹੁੰਦੀ। ਬੋਲੋ ਸਤਨਾਮ। ਇਹ ਜਿਹੜਾ ਦਿਮਾਗ ਹੈ, ਇਹ ਬੜਾ ਸੰਭਾਲ ਕੇ ਰੱਖਣਾ। ਤੇ ਮਹਾਰਾਜ ਕਹਿੰਦੇ ਵਿਦਵਾਨਾਂ ਦੀ ਸਾਨੂੰ ਬੜੀ ਲੋੜ ਹੈ, ਜੰਗ ਦੇ ਵਿੱਚੋਂ ਸਾਨੂੰ ਇਹ ਬਚਾਉਣੇ ਪੈਣਗੇ। ਤੇ ਭਾਈ ਨੰਦ ਲਾਲ ਜੀ, ਬਾਬਾ ਦੀਪ ਸਿੰਘ ਜੀ, ਤੇ ਮਹਾਰਾਜ ਕਹਿੰਦੇ ਜਿਹੜੇ ਪਰਿਵਾਰਾਂ ਵਾਲੇ ਸਿੰਘ ਹੈ ਔਰ ਜਿਹੜੇ ਬਜ਼ੁਰਗ ਹੈ, ਉਹ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਣ। ਸਾਰੇ ਚਲੇ ਗਏ ਮਹਾਰਾਜ ਹੁਕਮ ਮੰਨ ਕੇ। ਬਾਬਾ ਦੀਪ ਸਿੰਘ ਜੀ ਮਨਾ ਕਰਦੇ, ਕਹਿੰਦੇ ਮਹਾਰਾਜ ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ। ਮਹਾਰਾਜ ਕਹਿੰਦੇ ਦੀਪ ਸਿੰਘ, ਸਾਨੂੰ ਤੇਰੀ ਲੋੜ ਜਦੋਂ ਪਵੇਗੀ ਅਸੀਂ ਤੈਨੂੰ ਆਪ ਆਵਾਜ਼ ਮਾਰ ਕੇ ਸੱਦਾਂਗੇ, ਜਦੋਂ ਤੱਕ ਅਸੀਂ ਨਹੀਂ ਸੱਦੀਏ ਉਦੋਂ ਤੱਕ ਤੂੰ ਨਹੀਂ ਆਉਣਾ ਸਾਡੇ ਕੋਲ, ਸਾਡਾ ਹੁਕਮ ਹੈ ਤੈਨੂੰ। ਬਾਬਾ ਦੀਪ ਸਿੰਘ ਮੱਥਾ ਟੇਕ ਕੇ ਆਪਣੇ ਘਰ ਚਲੇ ਗਏ। ਤੁਸੀਂ ਉੱਥੇ ਜਾ ਕੇ ਪਹੂਵਿੰਡ ਮਾਝੇ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੋ। ਉਧਰ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ, ਫਿਰ ਪਰਿਵਾਰ ਵਿਛੜਿਆ। ਮਾਤਾ ਗੁਜਰ ਕੌਰ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ, ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਸ਼ਹੀਦ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਗੜੀ ਚਮਕੌਰ ਚ ਨਾਲ ਚਾਲੀ ਸਿੰਘ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਨੀ ਸਿੰਘ ਉਹਨਾਂ ਨਾਲ ਦਿੱਲੀ ਵੱਲ ਨੂੰ ਨਿਕਲ ਗਏ। ਸਾਰਾ ਕੁਝ ਹੋ ਗਿਆ, ਸਾਹਿਬਜ਼ਾਦੇ ਸ਼ਹੀਦ ਹੋ ਗਏ। ਮਾਛੀਵਾੜੇ ਦੇ ਜੰਗਲ ਚੋਂ ਨਿਕਲਦੇ ਨਿਕਲਦੇ ਮਹਾਰਾਜ ਰਾਏਕੋਟ ਤੋਂ ਹੁੰਦੇ ਹੋਏ ਜਦੋਂ ਸਾਬੋ ਕੀ ਤਲਵੰਡੀ ਪਹੁੰਚੇ ਨਾ, ਦਮਦਮਾ ਸਾਹਿਬ, ਮਹਾਰਾਜ ਨੇ ਕਮਰ ਕੱਸਾ ਖੋਲਿਆ, ਜੰਗਾਂ ਯੁੱਧਾਂ ਤੋਂ ਵਿਹਲ ਹੋ ਗਈ ਵੀ ਹੁਣ ਜੰਗ ਨਹੀਂ ਲੜਨਾ। ਜੰਗਾਂ ਯੁੱਧਾਂ ਤੋਂ ਕਮਰ ਕੱਸਾ ਖੋਲ ਕੇ ਨਾ ਜਿੱਥੇ ਦਮ ਲਿਆ, ਸਾਬੋ ਕੀ ਤਲਵੰਡੀ, ਅੱਜ ਉੱਥੇ ਗੁਰਦੁਆਰਾ ਹੈ, ਗੁਰਦੁਆਰਾ ਦਮਦਮਾ ਸਾਹਿਬ, ਸਾਡਾ ਤਖਤ ਹੈ ਉਹ ਪੰਜਵਾਂ। ਤੇ ਉਹ ਸਾਬੋ ਕੇ ਉਹਨਾਂ ਪੰਜਾਂ ਤਖਤਾਂ ਦੇ ਵਿੱਚੋਂ ਸਾਡਾ ਇੱਕ ਤਖਤ ਹੈ ਗੁਰਦੁਆਰਾ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ। ਮਹਾਰਾਜ ਜਦੋਂ ਉੱਥੇ ਗਏ ਨਾ, ਮਹਾਰਾਜ ਨੇ ਫਿਰ ਇੱਕ ਖੱਤ ਲਿਖਿਆ। ਦਸਵੇਂ ਜਦੋਂ ਚਿੱਠੀ ਪੁੱਜੀ ਨਾ, ਬਾਬਾ ਦੀਪ ਸਿੰਘ ਨੇ ਪੜ੍ਹੀ, ਚਾਅ ਚੜ ਗਿਆ ਵੀ ਮੇਰੇ ਮਾਲਕ ਨੇ ਮੈਨੂੰ ਸੱਦ ਲਿਆ। ਬਾਬਾ ਦੀਪ ਸਿੰਘ ਜੀ ਸਾਬੋ ਕੀ ਤਲਵੰਡੀ ਦਸਵੇਂ ਪਾਤਸ਼ਾਹ ਦੇ ਕੋਲ ਪਹੁੰਚਦੇ ਆ, ਮਹਾਰਾਜ ਨੂੰ ਨਮਸਕਾਰ ਕਰਦੇ ਆ। ਮਹਾਰਾਜ ਆਪ ਜੀ ਨੇ ਚੇਤੇ ਕੀਤਾ। ਮਹਾਰਾਜ ਕਹਿਣ ਲੱਗੇ, ਬਾਬਾ ਜੀ ਤੁਸੀਂ ਜਾਓ ਧੀਰ ਮੱਲੀਆਂ ਦੇ ਕੋਲ, ਗੁਰੂ ਗ੍ਰੰਥ ਸਾਹਿਬ ਦੀ ਬੀੜ ਪਈ ਹੈ, ਉਹ ਬੀੜ ਲੈ ਕੇ ਆਓ। ਕੁਝ ਨਿਕਟਵਰਤੀ ਸਿੰਘ ਨਾਲ ਗਏ। ਧੀਰ ਮੱਲੀਆਂ ਨੇ ਬੀੜ ਦੇਣ ਤੋਂ ਮਨਾ ਕਰਤਾ। ਉਹਨਾਂ ਦੇ ਅੰਦਰ ਨਫ਼ਰਤ ਸੀ ਬਈ ਗੁਰਤਾ ਗੱਦੀ ਤੇ ਇਹ ਕਿਉਂ ਬਹਿ ਗਏ। ਕਹਿੰਦੇ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਗੁਰੂ ਗੋਬਿੰਦ ਸਿੰਘ ਦਸਾਂ ਗੁਰੂਆਂ ਦੀ ਜੋਤ ਹੈ, ਕੋਈ ਗੁਰੂ ਨਾਨਕ ਦਾ ਹੀ ਰੂਪ ਹੈ, ਫਿਰ ਆਪਣੀ ਬਾਣੀ ਆਪ ਉਚਾਰਨ ਕਰ ਲੈਣ, ਅਸੀਂ ਨਹੀਂ ਦੇਣੀ। ਜਦੋਂ ਮਹਾਰਾਜ ਨੂੰ ਆ ਕੇ ਦੱਸਿਆ, ਕਹਿੰਦੇ ਜੀ ਉਹ ਤਾਂ ਮੁੱਕਰ ਗਏ। ਮਹਾਰਾਜ ਕਹਿਣ ਲੱਗੇ ਸ਼ੰਕਾ ਖੜਾ ਹੋ ਜਾਣਾ, ਸੰਗਤ ਨੇ ਕਹਿਣਾ ਕਿ ਗੁਰੂ, ਉਹਨੇ ਕਿਹਾ ਨਾ ਵੀ ਜੇ ਗੁਰੂ ਨਾਨਕ ਦੀ ਜੋਤ ਹੈ ਦਸਾਂ ਗੁਰੂਆਂ ਦੀ, ਫਿਰ ਆਪ ਬਾਣੀ ਉਚਾਰਨ ਕਰਨ। ਮਹਾਰਾਜ ਨੇ ਬਾਬਾ ਦੀਪ ਸਿੰਘ ਨੂੰ ਕਿਹਾ, ਕਹਿੰਦੇ ਬਾਬਾ ਜੀ ਕਲਮਾਂ ਦਾ ਪ੍ਰਬੰਧ ਕਰੋ, ਕਾਗਜ਼ ਦਾ ਪ੍ਰਬੰਧ ਕਰੋ, ਸਿਆਹੀ ਦਾ ਪ੍ਰਬੰਧ ਕਰੋ, ਇੱਕ ਸੋਹਣਾ ਤੰਬੂ ਲਾ ਲਓ, ਅਸੀਂ ਬਾਣੀ ਉਚਾਰਾਂਗੇ, ਤੁਸੀਂ ਬਾਣੀ ਲਿਖਦੇ ਜਾਇਓ। ਤੇ ਨਾਲ ਭਾਈ ਮਨੀ ਸਿੰਘ ਜੀ ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ, ਉਹਨਾਂ ਨੂੰ ਸਹਾਇਕ ਲਖਾਰੀ ਲਾਤਾ ਵੀ ਤੁਸੀਂ ਵੀ ਨਾਲ ਬਾਬਾ ਦੀਪ ਸਿੰਘ ਦੀ ਮਦਦ ਕਰਨੀ ਹੈ। ਦਸਵੇਂ ਪਾਤਸ਼ਾਹ ਬਾਣੀ ਉਚਾਰਦੇ ਜਾ ਰਹੇ ਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਲਿਖਦੇ ਜਾ ਰਹੇ ਆ ਬਾਬਾ ਜੀ। ਜਦੋਂ ਬਾਬਾ ਜੀ ਲਿਖਦੇ ਆ, ਜਦੋਂ ਕਲਮ ਮੋਟੀ ਹੋ ਜਾਂਦੀ ਨਾ ਲਿਖਦੀ ਲਿਖਦੀ, ਤੇ ਬਾਬਾ ਜੀ ਉਸ ਕਲਮ ਨੂੰ ਸਰੋਵਰ 'ਚ ਸੁੱਟ ਦਿੰਦੇ ਆ। ਸੰਗਤ ਕਹਿੰਦੀ, ਬਾਬਾ ਜੀ ਆਹ ਫੜੋ ਚਾਕੂ, ਤੇ ਤੁਸੀਂ ਸਰੋਵਰ 'ਚ ਕਿਉਂ ਕਲਮ ਸਿੱਟਦੇ ਹੋ? ਤੁਸੀਂ ਇਹਨੂੰ ਹੀ ਘੜ ਲਿਆ ਕਰੋ, ਅੱਗੇ ਫੇਰ ਤਿੱਖੀ ਹੋ ਜੂਗੀ। ਬਾਬਾ ਜੀ ਕਹਿੰਦੇ, ਜਿਹੜੀ ਕਲਮ ਨੇ ਗੁਰੂ ਦੀ ਬਾਣੀ ਲਿਖੀ ਹੋਵੇ, ਮੈਂ ਉਸ ਕਲਮ ਤੇ ਚਾਕੂ ਚਲਾਉਂਦਾ ਚੰਗਾ ਨਹੀਂ ਲੱਗਦਾ, ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਇੰਨਾ ਸਤਿਕਾਰ ਸੀ। ਤੇ ਫਿਰ ਉਹ ਕਲਮ ਸਰੋਵਰ ਵਿੱਚ ਸੁੱਟ ਦਿੰਦੇ, ਨਵੀਂ ਕਲਮ ਤਿਆਰ ਕਰਦੇ। ਇਸ ਤਰ੍ਹਾਂ ਪੂਰੀ ਸੇਵਾ ਮੁਕੰਮਲ ਹੋ ਗਈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਹੋ ਗਿਆ। ਮਹਾਰਾਜ ਨੇ ਜਦੋਂ ਸਰੂਪ ਤਿਆਰ ਕੀਤਾ, ਸਮਾਪਤੀ ਹੋਈ, ਰਾਗ ਮਾਲਾ ਲਿਖ ਹੋ ਗਈ। ਮਹਾਰਾਜ ਕਹਿੰਦੇ, ਬੜੀ ਖੁਸ਼ੀ ਹੋਈ ਦੀਪ ਸਿੰਘ, ਤੂੰ ਬਹੁਤ ਵੱਡੀ ਸੇਵਾ ਕੀਤੀ ਹੈ, ਮੰਗ ਜੋ ਮੰਗਣਾ ਚਾਹੁੰਦਾ, ਜੋ ਤੇਰੀ ਇੱਛਾ ਹੈ ਮੰਗ, ਕੀ ਮੰਗਦਾ ਹੈ? ਬਾਬਾ ਦੀਪ ਸਿੰਘ ਨੇ ਇੱਕੋ ਮੰਗ ਰੱਖੀ, ਕਹਿੰਦੇ ਸੱਚੇ ਪਾਤਸ਼ਾਹ ਜੇ ਤੁਰਠੇ ਹੋ ਤਾਂ ਮੇਰੀ ਬੇਨਤੀ ਇਹ ਹੈ ਕਿ ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭ ਜਾਵੇ, ਮੇਰੀ ਇਹੀ ਮੰਗ ਹੈ। ਮਹਾਰਾਜ ਨੇ ਬਚਨ ਕੀਤਾ, ਦੀਪ ਸਿੰਘ ਤੇਰਾ ਸਿਰ ਧੜ ਤੋਂ ਜੁਦਾ ਤੇ ਹੋ ਜਾਏਗਾ, ਤੇਰੀ ਸਿੱਖੀ ਕੇਸਾਂ ਤੇ ਸਵਾਸਾਂ ਸੰਗ ਨਿਭੇਗੀ, ਤੇਰਾ ਕੀਤਾ ਹੋਇਆ ਕੌਲ ਪੂਰਾ ਹੋਏਗਾ। ਬੋਲੋ ਸਤਨਾਮ। ਫਿਰ ਇਸ ਕਰਕੇ ਜਦੋਂ ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕੀਤੀ ਸੀ, ਕਹਿੰਦੇ ਮਹਾਰਾਜ ਗੁਰੂ ਘਰ ਦੀ ਹੋਈ ਹੈ ਬੇਅਦਬੀ ਤੇ ਮੈਂ ਲੈਣ ਚੱਲਿਆ ਬਦਲਾ, ਜਦ ਤੱਕ ਮੈਂ ਦੁਸ਼ਮਣ ਦਾ ਗਾਟਾ ਨਹੀਂ ਲਾਹ ਦਿੰਦਾ ਉਦੋਂ ਤੱਕ ਆਪਣਾ ਸੀਸ ਤੇਰੇ ਦਰ ਤੇ ਜਾ ਕੇ ਭੇਟ ਕਰਾਂਗਾ। ਪਹਿਲਾਂ ਦੁਸ਼ਮਣ ਦਾ ਸਿਰ ਕਲਮ ਕਰਾਂਗਾ, ਪਹਿਲਾਂ ਮੈਂ ਦਰਬਾਰ ਸਾਹਿਬ ਦਾ ਬਦਲਾ ਲਵਾਂਗਾ, ਫਿਰ ਆਪਣਾ ਸਿਰ ਤੇਰੇ ਚਰਨ।